ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਅਮੀਰ। ਸਾਲਾਂ ਬਾਅਦ ਉਹ ਆਪਣੀ ਸਹੇਲੀ ਨਾਲ ਮਿਲੀ ਤਾਂ ਫਰਕ ਬਹੁਤ ਜ਼ਿਆਦਾ ਆ ਗਿਆ ਸੀ। ਉਸ ਦਾ ਵਿਆਹ ਮੱਧ ਵਰਗੀ ਪਰਿਵਾਰ ਵਿੱਚ ਹੋਇਆ ਸੀ ਤੇ ਸਹੇਲੀ ਅਮੀਰ ਪਰਿਵਾਰ ਵਿੱਚ ਵਿਆਹੀ ਗਈ ਸੀ। ਸੁਮਨ ਨੂੰ ਇਹ ਉਮੀਦ ਨਹੀਂ ਸੀ ਕਿ ਰਿਚਾ ਨਾਲ ਇਸ ਤਰ੍ਹਾਂ ਮੁਲਾਕਾਤ ਹੋਏਗੀ। ਰਿਚਾ ਮਿਲੀ ਤਾਂ ਆਪਣੇ ਪੈਸੇ ਦਾ ਰੋਅਬ ਪਾਉਂਦੀ ਪਾਉਣ ਲੱਗੀ। ਸੁਮਨ ਨੂੰ ਉਸਨੇ ਆਪਣਾ ਘਰ ਦਿਖਾਇਆ, ਨੌਕਰਾਂ ਦੀ ਗਿਣਤੀ ਦੱਸੀ ਤੇ ਮਹਿੰਗੀਆਂ ਸਾਜ ਸਜਾਵਟ ਦੀਆਂ ਚੀਜ਼ਾਂ ਦਿਖਾਈਆਂ। ਦੱਸਿਆ ਕਿ ਉਹ ਕਿੰਨੇ ਪੈਸੇ ਖਰਚ ਕਰ ਦਿੰਦੀ ਹੈ, ਉਸ ਨੂੰ ਖੁਦ ਦਾ ਹਿਸਾਬ ਨਹੀਂ। ਸੁਮਨ ਨੂੰ ਪੁੱਛਣ ਲੱਗੀ ਤਾਂ ਉਹ ਚੁੱਪ ਹੀ ਰਹੀ। ਉਸਨੇ ਕਿਹਾ, ਮੈਂ ਵੀ ਆਪਣੇ ਘਰ ਠੀਕ ਹਾਂ। ਰਿਚਾ ਨੇ ਨਵੀਂ ਖਰੀਦੀ ਕਾਰ ਦਿਖਾਈ, ਕਹਿਣ ਲੱਗੀ ਕਿ ਗਰਮੀ ਸਰਦੀ ਦਾ ਕੁਝ ਖਾਸ ਪਤਾ ਹੀ ਨਹੀਂ ਚੱਲਦਾ, ਹਰ ਕਮਰੇ 'ਚ ਏਅਰ ਕੰਡੀਸ਼ਨਰ ਤੇ ਹੀਟਰ ਲੱਗੇ ਹਨ। ਸਾਡੇ ਤਾਂ ਕੂਲਰ ਹੈ, ਉਹ ਵੀ ਗਰਮੀ 'ਚ ਫੇਜ਼ ਉੱਡ ਜਾਂਦਾ ਹੈ ਤਾਂ ਸਾਰੀ ਰਾਤ ਬੰਦ ਰਹਿੰਦਾ ਹੈ। ਕਹਿ ਕੇ ਸੁਮਨ ਹੱਸ ਪਈ। ਅਸੀਂ ਵੱਡਾ ਜਨਰੇਟਰ ਰੱਖਿਆ ਉੱਪਰ ਛੱਤ 'ਤੇ, ਰਿਚਾ ਬੋਲੀ। ਸਾਨੂੰ ਕੋਈ ਦਿੱਕਤ ਨਹੀਂ ਲਾਈਟ ਦੀ, ਨਾ ਬਿਜਲੀ ਦੇ ਬਿੱਲ ਦੀ ਪਰਵਾਹ। ਬਹੁਤ ਖੁਸ਼ੀ ਹੋਈ ਤੈਨੂੰ ਖੁਸ਼ ਦੇਖ ਕੇ। ਹੋਰ ਭੈਣੇ, ਇੱਕ ਹੀ ਤਾਂ ਜ਼ਿੰਦਗੀ ਆ, ਉਹ ਤਾਂ ਸਹੀ ਤਰ੍ਹਾਂ ਚਾਹੀਦੀ ਆ ਨਾ। ਪਿਛਲੇ ਮਹੀਨੇ ਹੀ ਮੈਂ ਆਪਣੀਆਂ ਸਹੇਲੀਆਂ ਨਾਲ ਲੰਡਨ ਜਾ ਕੇ ਆਈ ਆਂ, ਹੌਲੀਡੇ 'ਤੇ ਗਈ ਸੀ, ਰਿਚਾ ਬੋਲੀ। ਅੱਛਾ, ਪੈਸਾ ਹੀ ਸਭ ਕੁਝ ਹੁੰਦਾ ਭੈਣ, ਪੈਸੇ ਨਾਲ ਸਭ ਖਰੀਦਿਆ ਜਾ ਸਕਦਾ। ਸ਼ੁਕਰ ਆ ਮੈਂ ਅਮੀਰ ਆਂ, ਤੇਰੇ ਵਾਂਗ ਮੈਨੂੰ ਰਾਤਾਂ ਗਰਮੀ 'ਚ ਤਾਂ ਨਹੀਂ ਕੱਟਣੀਆਂ ਪੈਂਦੀਆਂ। ਰਿਚਾ ਗੱਲਾਂ ਕਰ ਹੀ ਰਹੀ ਸੀ ਕਿ ਉਸਦੇ ਪਤੀ ਦਾ ਫੋਨ ਆਇਆ। ਰਿਚਾ ਨੇ ਫੋਨ ਚੱਕਿਆ ਤਾਂ ਪਰੇਸ਼ਾਨ ਹੋ ਗਈ। ਸੁਮਨ ਕੋਲੋਂ ਉੱਠ ਕੇ ਪਰੇ ਹੋ ਕੇ ਗੱਲ ਕਰੀ। ਸ਼ਾਇਦ ਉਹ ਆਪਣੇ ਪਤੀ ਨਾਲ ਝਗੜਾ ਕਰ ਰਹੀ ਸੀ। ਫਿਰ ਹੰਝੂ ਪੂੰਝਦੀ ਵਾਪਸ ਸੁਮਨ ਕੋਲ ਆ ਕੇ ਬੈਠ ਗਈ। ਕੀ ਹੋਇਆ, ਰੋ ਕਿਉਂ ਰਹੀ ਐਂ? ਸੁਮਨ ਨੇ ਪੁੱਛਿਆ। ਰਿਚਾ ਨੇ ਦੱਸਿਆ ਕਿ ਉਸਦਾ ਪਤੀ ਕਈ ਰਾਤਾਂ ਬਾਹਰ ਗੁਜ਼ਾਰਦਾ ਹੈ। ਉਸਨੂੰ ਪੂਰਾ ਵਕਤ ਨਹੀਂ ਦਿੰਦਾ। ਰਿਚਾ ਨੂੰ ਬਿਨਾਂ ਦੱਸੇ ਘੁੰਮਣ ਚਲਿਆ ਜਾਂਦਾ ਹੈ। ਕਈ ਵਾਰ ਉਸਦੇ ਕੱਪੜਿਆਂ ਉੱਪਰ ਸੁਰਖੀ ਦੇ ਨਿਸ਼ਾਨ ਰਿਚਾ ਨੇ ਦੇਖੇ ਹਨ। ਉਸਨੂੰ ਕਿਸੇ ਕੁੜੀ ਨਾਲ ਵੀ ਦੇਖਿਆ ਹੈ। ਤੇਰਾ ਪਤੀ ਤਾਂ ਹਰ ਰੋਜ਼ ਸ਼ਾਮ ਨੂੰ ਘਰ ਆ ਜਾਂਦਾ ਹੋਣਾ ਨਾ ਸੁਮਨ? ਰਿਚਾ ਬੋਲੀ। ਹਾਂ, ਉਹ ਸ਼ਾਮ ਨੂੰ ਕੰਮ ਤੋਂ ਆਉਂਦੇ ਨੇ ਤੇ ਰਾਤ ਦੀ ਰੋਟੀ ਅਸੀਂ ਇਕੱਠੇ ਖਾਂਦੇ ਹਾਂ। ਸਾਰੇ ਦਿਨ ਦੀਆਂ ਗੱਲਾਂ ਕਰਦਿਆਂ ਸੁਮਨ ਬੋਲੀ, ਮੇਰੀ ਬੇਟੀ ਵੀ ਸਾਡੇ ਨਾਲ ਹੁੰਦੀ ਆ। ਪੈਸੇ ਨਾਲ ਬਸ ਪਰਿਵਾਰ ਹੀ ਨਹੀਂ ਖਰੀਦਿਆ ਜਾ ਸਕਦਾ, ਪਿਆਰ ਨਹੀਂ ਖਰੀਦਿਆ ਜਾ ਸਕਦਾ, ਰਿਸ਼ਤੇ ਨਹੀਂ ਖਰੀਦੇ ਜਾ ਸਕਦੇ, ਦੋਸਤ ਨਹੀਂ ਖਰੀਦੇ ਜਾ ਸਕਦੇ। ਰਿਚਾ ਬੋਲੀ, ਸੌਰੀ ਯਾਰ ਸੁਮਨ, ਤੂੰ ਮੇਰੇ ਨਾਲੋਂ ਜ਼ਿਆਦਾ ਅਮੀਰ ਆਂ, ਬਹੁਤ ਜ਼ਿਆਦਾ ਅਮੀਰ ਆਂ। ਰਿਚਾ ਬੋਲਦੀ ਵੀ ਜਾਂਦੀ ਸੀ ਤੇ ਰੋਂਦੀ ਵੀ ਜਾਂਦੀ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।